ਵੱਡਾ ਘੱਲੂਘਾਰਾ। ਅਬਦਾਲੀ ਨੇ ਕਈ ਹਮਲੇ ਕੀਤੇ। ਜਦੋਂ ਉਹ ਹਮਲਾ ਕਰਦਾ ਹੈ, ਦਿੱਲੀ ਤੱਕ ਜਾਂਦਾ, ਲੁੱਟ-ਪਾਟ ਕਰਦਾ ਹੈ, ਤੇ ਇੰਨੀ ਕੁ ਧਨ ਦੌਲਤ ਇੱਥੋਂ ਲੁੱਟੀ, ਜਿਸ ਦਾ ਹਿਸਾਬ ਜਦੋਂ ਗ੍ਰੰਥਾਂ ਦੇ ਵਿੱਚ ਪੜ੍ਹੀਦਾ ਹੈ, ਪੜ੍ਹ ਕੇ ਹੈਰਾਨ ਹੋ ਜਾਈਦਾ। ਸੈਂਕੜੇ ਊਠ, ਗਧੇ ਖੱਚਰਾਂ ਦੇ ਉੱਪਰ ਖੁਰਜੀਆਂ ਦੇ ਵਿੱਚ ਲੱਦ ਲੱਦ ਕੇ ਸੋਨਾ, ਚਾਂਦੀ, ਮੋਹਰਾਂ, ਹੀਰੇ, ਜਵਾਹਰਾਤ ਉਹ ਲੈ ਕੇ ਜਾਂਦਾ ਸੀ। ਇਹਦੇ ਨਾਲ ਨਾਲ ਆਪਣੇ ਦੇਸ਼ ਦੇ ਨੌਜਵਾਨ ਬੱਚੇ ਤੇ ਬੱਚੀਆਂ ਨੂੰ ਲੈ ਜਾਂਦਾ ਸੀ। ਬੱਚੀਆਂ ਨੂੰ ਕਨੀਜ਼ਾਂ ਬਣਾਉਣੀਆਂ ਤੇ ਨੌਜਵਾਨ ਬੱਚਿਆਂ ਨੂੰ ਗੁਲਾਮ ਬਣਾ ਕੇ ਰੱਖਣਾ ਆਪਣੇ ਕੋਲੇ। ਪਰ ਆਉਣ ਤੇ ਜਾਣ ਦਾ ਜਿਹੜਾ ਰਸਤਾ ਹੈ, ਉਹ ਪੰਜਾਬ ਤੋਂ ਹੋ ਕੇ ਜਾਂਦਾ ਹੈ। ਪੰਜਾਬ ਦੇ ਵਿੱਚ ਗੁਰੂ ਕੇ ਖਾਲਸਿਆਂ ਨੇ, ਹਾਲਾਂਕਿ ਉਸ ਵੇਲੇ ਕੌਮ ਤੇ ਬੜਾ ਵਿਖੜਾ ਸਮਾਂ ਸੀ, ਤਾਂ ਗੁਰੂ ਕੇ ਸਿੰਘਾਂ ਨੇ ਆਪਣਾ ਪਹਿਰਾ ਰੱਖਿਆ ਕਿ ਬਾਕੀ ਤਾਂ ਚਲੋ ਧਨ ਦੌਲਤ ਤਾਂ ਵੱਖਰੀ ਗੱਲ ਹੈ, ਇੱਕ ਅਣਖ ਦੀ ਗੱਲ ਹੁੰਦੀ ਹੈ, ਆਪਣੇ ਦੇਸ਼ ਦੀਆਂ ਬੱਚੀਆਂ ਨੂੰ ਵੀ ਉਹ ਲੈ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਉਸ ਵੇਲੇ ਜਿਹੜੇ ਜਥੇਦਾਰ ਸਨ, ਜਿਨ੍ਹਾਂ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਦੀਪ ਸਿੰਘ ਜੀ ਮਿਸਲ ਸ਼ਹੀਦਾਂ ਤੇ ਹੋਰ ਐਸੇ ਜਥੇਦਾਰ, ਇਹਨਾਂ ਨੇ ਕੀ ਕੀਤਾ, ਜਦੋਂ ਅਬਦਾਲੀ ਨੇ ਵਾਪਸ ਜਾਣਾ ਤੇ ਰਸਤੇ ਦੇ ਵਿੱਚ ਛਾਪਾ ਮਾਰ ਯੁੱਧ ਦੇ ਜ਼ਰੀਏ ਉਹਦੇ ਤੇ ਹਮਲਾ ਕਰਨਾ ਤੇ ਜਿੰਨਾ ਹੋ ਸਕਣਾ ਬੱਚੇ ਬੱਚੀਆਂ ਨੂੰ ਛੁਡਾ ਲੈਣਾ, ਜੇ ਕੋਈ ਧਨ ਦੌਲਤ ਹੱਥ ਲੱਗਦਾ ਉਹ ਵੀ ਲੈ ਜਾਂਦੇ ਸਨ। ਸੋ ਇਦਾਂ ਛੇ ਹੀ ਹਮਲਿਆਂ ਦੇ ਵਿੱਚ ਇਹ ਬੜਾ ਤੰਗ ਸੀਗਾ। ਹੁਣ ਜਦੋਂ ਇਹਨੇ ਛੇਵਾਂ ਹਮਲਾ ਕੀਤਾ ਨਾ, ਪਹਿਲੇ ਹਮਲਿਆਂ 'ਚ ਇਹਨੇ ਪਤਾ ਕੀਤਾ ਵੀ ਕੌਣ ਲੋਕ ਨੇ ਜਿਹੜੇ ਮੈਨੂੰ ਜਿੱਤ ਲੈਂਦੇ ਆ। ਭਾਰਤ ਦੇ ਵਿੱਚ ਬੜੀਆਂ ਮੈਂ ਜਾਂਬਾਜ਼ ਕੌਮਾਂ ਸੁਣੀਆਂ, ਪਰ ਕਿਸੇ ਦੀ ਜੁਰਅਤ ਨਹੀਂ ਹੋਈ ਮੈਨੂੰ ਰੋਕ ਸਕਦਾ ਹੋਵੇ। ਇਹ ਕਿਹੜੀ ਕੌਮ ਹੈ ਜਿਹੜੀ ਮੈਨੂੰ ਰੋਕ ਲੈਂਦੀ ਹੈ? ਤਾਂ ਇਹਨੂੰ ਸਮਝਾਇਆ ਸੀ ਕਿਸੇ ਵੇਲੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ। ਉਹਨੇ ਜਿਹੜੀਆਂ ਗੱਲਾਂ ਦੱਸੀਆਂ, ਪੰਥ ਪ੍ਰਕਾਸ਼ ਦੇ ਵਿੱਚ ਲਿਖੀਆਂ ਹੋਈਆਂ ਨੇ। ਉਹਨੇ ਇਹ ਗੱਲਾਂ ਦੱਸੀਆਂ, ਕਹਿੰਦਾ ਵੀ ਇਹ ਕੌਮ ਜਿਹੜੀ ਹੈ, ਮੁਰਸ਼ਦ ਇਨਕਾ ਬਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਗਜ਼ਬ ਅਸਰ ਤਿਸ ਕਾ ਹਮ ਦੇਖਾ, ਬੁਜ਼ਦਿਲ ਹੋਵਤ ਸਿੰਘ ਬਸੇਖਾ। ਇਹਨਾਂ ਦਾ ਮੁਰਸ਼ਦ ਬੜਾ ਬਲੀ ਹੋਇਆ। ਉਹਨੇ ਨਾ ਆਬੇ ਹਯਾਤ ਇੱਕ ਅੰਮ੍ਰਿਤ ਪਿਲਾਇਆ ਹੈ, ਉਹ ਅੰਮ੍ਰਿਤ ਦੇ ਨਾਲ ਸਧਾਰਨ ਜਿਹੇ ਲੋਕ ਵੀ ਬੜੇ ਬਲਸ਼ਾਲੀ ਹੋ ਜਾਂਦੇ ਨੇ। ਇਹਨੂੰ ਪਤਾ ਲੱਗਿਆ। ਦੂਜਾ ਇਹਨੂੰ ਪਤਾ ਲੱਗਿਆ ਸ੍ਰੀ ਦਰਬਾਰ ਸਾਹਿਬ ਜੀ ਦੀ ਮਹਾਨਤਾ ਦਾ। ਤੀਜਾ ਇਹਨੂੰ ਪਤਾ ਲੱਗਿਆ ਵੀ ਇਹ ਕੌਮ ਸਦਾ ਹੀ ਤਿਆਰ ਬਰ ਤਿਆਰ ਰਹਿੰਦੀ ਹੈ। ਚੌਥਾ ਇਹਨੂੰ ਪਤਾ ਲੱਗਿਆ ਵੀ ਆਪਸ 'ਚ ਪਿਆਰ ਬਹੁਤ ਹੈ।
ਜੋ ਸੁਣ ਕੇ ਪੜ੍ਹ ਕੇ ਹੈਰਾਨ ਹੋਈਦਾ ਹੈ। ਇਨਮੇਂ ਇਤਫਾਕ ਮਹਾਨ, ਸਿੰਘ ਸਿੰਘ ਪਰ ਵਾਰਤ ਜਾਨ। ਇੰਨਾ ਇਤਫਾਕ ਹੈ ਇਹਨਾਂ ਵਿੱਚ, ਦੂਜੇ ਦਾ ਭਲਾ ਕਰਨ ਲਈ ਜੇ ਸਿੰਘ ਨੂੰ ਆਪਣੀ ਜਾਨ ਵੀ ਵਾਰਨੀ ਪਏ ਤਾਂ ਜਾਨ ਵਾਰ ਦਿੰਦੇ ਆ। ਕਿੱਡਾ ਵੱਡਾ ਆਪਣਾ ਇਤਿਹਾਸ ਹੈ ਸਾਧ ਸੰਗਤ ਜੀ। ਇੱਕ ਹੋਰ ਗੱਲ ਉਸ ਨੇ ਦੱਸੀ, ਕਹਿੰਦਾ ਜਿਹੜੇ ਇਹ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਇੱਕ ਦੂਜੇ ਦੇ ਪਿਆਰ 'ਚ ਰਹਿੰਦੇ ਨੇ, ਤੇ ਇੱਕ ਇਹਨਾਂ 'ਚ ਜਥੇਬੰਦਕ ਏਕਤਾ ਬਹੁਤ ਹੈ। ਜਥੇਦਾਰ ਜੋ ਕਹਿ ਦੇਤਾ, ਸਾਰਾ ਪੰਥ ਮਾਨ ਤਬ ਲੇਤਾ। ਕੁਝ ਇੱਕ ਗੁਣ ਦੱਸੇ। ਅਬਦਾਲੀ ਦੇ ਮਨ ਵਿੱਚ ਕਸਕ ਸੀ ਕਿ ਕਦੇ ਮੈਨੂੰ ਮੌਕਾ ਮਿਲੇ ਤੇ ਮੈਂ ਇਹਨਾਂ ਨੂੰ ਫਿਰ ਬਦਲਾ ਲਵਾਂ ਆਪਣਾ। ਜਦੋਂ ਇਹਨੇ ਛੇਵਾਂ ਹਮਲਾ ਕੀਤਾ ਸੰਨ 1762, ਅੰਮ੍ਰਿਤਸਰ ਪਹੁੰਚਿਆ, ਦਰਬਾਰ ਸਾਹਿਬ ਦੀ ਬੇਹੁਰਮਤੀ ਕੀਤੀ। ਪੰਥ ਉਸ ਵੇਲੇ ਸਾਧ ਸੰਗਤ ਜੀ ਕਿਸੇ ਆਪਣੇ ਕਾਰਜਾਂ ਦੇ ਵਿੱਚ ਸੀ। ਇਹਨੂੰ ਪਤਾ ਲੱਗਿਆ ਵੀ ਸਿੱਖ ਕੌਮ ਦੀ ਜਿਹੜੀ ਜ਼ਿਆਦਾ ਜਥੇਦਾਰ ਆਪਣੇ ਪਰਿਵਾਰਾਂ ਸਮੇਤ, ਟੱਬਰਾਂ ਸਮੇਤ ਮਾਲਵੇ ਦੇ ਇਲਾਕੇ 'ਚ ਗਏ ਹੋਏ ਨੇ। ਕਿੱਥੇ ਮਾਝੇ ਦਾ ਇਲਾਕਾ ਅੰਮ੍ਰਿਤਸਰ ਸਾਹਿਬ, ਕਿੱਥੇ ਮਾਲਵੇ ਦਾ ਇਲਾਕਾ, ਬੜਾ ਫਰਕ ਸੀ। ਇੱਧਰ ਖਾਲਸਾ ਪੰਥ ਨੂੰ ਵੀ ਪਤਾ ਲੱਗਿਆ ਵੀ ਅਬਦਾਲੀ ਆਇਆ ਹੋਇਆ। ਮਾਲਵੇ ਦੇ ਇਲਾਕੇ 'ਚ ਲੁਧਿਆਣੇ ਵਾਲੇ ਇਲਾਕੇ ਤੋਂ ਹੁੰਦੇ ਹੋਏ, ਜਿਹੜਾ ਅੱਜ ਹੁਣ ਜ਼ਿਲ੍ਹਾ ਮਲੇਰਕੋਟਲਾ ਬਣ ਗਿਆ, ਕੁੱਪਰ ਹੀੜ ਪਿੰਡ ਆ ਜਾਂਦੇ ਨੇ, ਦੋ ਪਿੰਡ ਨੇ ਵੱਖੋ ਵੱਖਰੇ, ਉੱਥੇ ਦਲ ਪੰਥ ਰੁਕਿਆ ਹੋਇਆ। ਹੁਣ ਇੱਥੇ ਦੇਖੋ, ਜਿਹੜਾ ਮਹਾਰਾਜ ਨੇ ਕਿਹਾ ਸੀ ਤਿਆਰ ਬਰ ਤਿਆਰ ਰਹਿਣਾ, ਸੂਹੀਆਂ ਨੇ ਖਬਰ ਦੇ ਦਿੱਤੀ, ਤਾਂ ਇੱਥੇ ਪੰਥ ਨੇ ਫੈਸਲਾ ਕੀਤਾ ਵੀ ਕੋਈ ਗੱਲ ਨਹੀਂ, ਇੱਕ ਦਿਨ ਆਪਾਂ ਹੋਰ ਪੜਾਅ ਕਰੀਏ। ਇਹ ਪੜਾਅ ਕਰਕੇ ਫਿਰ ਅਗਲੇ ਦਿਨ ਇੱਥੋਂ ਚਾਲੇ ਪਾਉਣੇ ਆ, ਕਿੱਧਰ ਨੂੰ ਪਾਉਣੇ ਆ ਦੇਖਦੇ ਆ, ਤਿਆਰੀ ਕਰੀਏ, ਕਿਉਂਕਿ ਨਾਲ ਬੱਚੇ ਸੀਗੇ, ਪਰਿਵਾਰਾਂ ਨੂੰ ਤੇ ਸਾਂਭ ਸੰਭਾਲ ਹੋ ਜਾਏ, ਫਿਰ ਆਪਾਂ ਅਬਦਾਲੀ ਨਾਲ ਦਸਤ ਪੰਜਾ ਲੈਂਦੇ ਆ। ਅਬਦਾਲੀ ਨੂੰ ਅੰਮ੍ਰਿਤਸਰ ਪਤਾ ਲੱਗ ਗਿਆ ਕਿ ਇੱਥੇ ਸਿੰਘ ਰੁਕੇ ਹੋਏ ਨੇ। ਜਿੱਥੋਂ ਜਾ ਕੇ ਸਾਰੀ ਇਹ ਕਹਾਣੀ ਵਰਤਦੀ ਹੈ। ਅਬਦਾਲੀ ਕੀ ਕਰਦਾ? ਕਹਿੰਦਾ ਰਾਤੋਂ ਰਾਤ ਵਾਹੋ ਦਾਹੀ ਪਹੁੰਚੋ, ਸਵੇਰ ਹੁੰਦਿਆਂ ਹਮਲਾ ਕਰ ਦੇਣਾ। ਤੇ ਪੰਥ ਨੇ ਕੀ ਕਿਹਾ ਵੀ ਇੱਕ ਅੱਧਾ ਦਿਨ ਆਪਾਂ ਰੁਕ ਕੇ ਪੜਾਅ ਕਰੀਏ, ਪਰਿਵਾਰ ਸੰਭਾਲੀਏ, ਤੇ ਫਿਰ ਆਪਾਂ ਅਬਦਾਲੀ ਨਾਲ ਦਸਤ ਪੰਜਾ ਲੈਂਦੇ ਹਾਂ। ਉਹ ਜਿਹੜੀ ਰਾਤ ਸੀ, ਅਬਦਾਲੀ ਨੇ ਐਸੀ ਹਿੰਮਤ ਮਾਰੀ, ਮਾਝੇ ਤੋਂ ਚੱਲਦਾ ਹੋਇਆ ਦੁਆਬਾ ਪਾਰ ਕਰਕੇ ਮਾਲਵੇ ਤੱਕ ਪਹੁੰਚ ਗਿਆ।
ਪਹੁੰਚਿਆ ਬਸ ਫਿਰ ਇੰਨੀ ਛੇਤੀ ਜਲਦੀ ਸਵੇਰ ਹੁੰਦਿਆਂ ਤੱਕ ਸਾਂਭ ਸੰਭਾਲ ਨਾ ਹੋ ਸਕੀ। ਸਾਧ ਸੰਗਤ ਜੀ, ਕਹਿਰ ਦਾ ਹਮਲਾ ਕੀਤਾ ਤੇ ਉਸ ਹਮਲੇ ਦੇ ਵਿੱਚ ਫਿਰ ਗੁਰੂ ਕੇ ਖਾਲਸੇ ਨੂੰ ਇੱਕੋ ਦਮ ਸਾਹਮਣਾ ਕਰਨਾ ਪਿਆ। ਤੇ ਸਭ ਤੋਂ ਵੱਡੀ ਗੱਲ ਸੀਗੀ ਪਰਿਵਾਰਾਂ ਦੀ, ਬੱਚਿਆਂ ਦੀ। ਤੇ ਇਸ ਹਮਲੇ ਦੇ ਵਿੱਚ ਅਬਦਾਲੀ ਨੇ ਤਾਂ ਸਹੁੰ ਖਾਧੀ ਹੋਈ ਸੀ ਵੀ ਅੱਜ ਇੱਕ ਪਾਸਾ ਕਰ ਦੇਣਾ ਮੈਂ। ਹਮਲੇ ਦੇ ਵਿੱਚ ਸਿੰਘ ਲੜਦੇ ਨੇ। ਵਿਚਾਰ ਹੋਇਆ ਸੀ ਕਿ ਮਾਲਵੇ ਦੇ ਬਰਨਾਲੇ ਵਾਲੇ ਇਲਾਕੇ ਵੱਲ ਨੂੰ ਉੱਧਰ ਜਿਹੜਾ ਹੈ ਸਿੱਖ ਰਿਆਸਤ ਬਣ ਰਹੀ ਸੀ ਉਦੋਂ, ਆਪਣੇ ਪਟਿਆਲੇ ਦੀ ਕਹਿ ਲਓ ਜਾਂ ਫੂਲਕੀਆਂ ਰਿਆਸਤਾਂ ਕਹਿ ਲਓ, ਇੱਧਰ ਸਿੱਖਾਂ ਦਾ ਜ਼ੋਰ ਸੀ, ਤੇ ਵੀ ਆਪਾਂ ਪਰਿਵਾਰ ਉੱਧਰ ਛੱਡਣੇ ਆ। ਇੱਧਰੋਂ ਹਮਲਾ ਹੋ ਗਿਆ। ਇਸ ਹਮਲੇ 'ਚ ਜਿੱਥੇ ਅਬਦਾਲੀ ਦਾ ਮੁਕਾਬਲਾ ਕੀਤਾ, ਫਿਰ ਸਾਰੇ ਜਥੇਦਾਰਾਂ ਨੇ ਆਲੇ ਦੁਆਲੇ ਘੇਰਾ ਘੱਤ ਕੇ ਪਰਿਵਾਰ ਤੇ ਬੱਚੇ ਵਿੱਚ ਰੱਖੇ, ਜੰਗ ਕੀਤਾ। ਇੱਕ ਪਾਸੇ ਪਰਿਵਾਰ ਬਚਾਉਣੇ ਨੇ, ਦੂਜੇ ਪਾਸੇ ਉਹਦੀ ਫੌਜ ਨਾਲ ਲੜਨਾ ਆ। ਹੁਣ ਇਸ ਦੇ ਵਿੱਚ ਸਾਧ ਸੰਗਤ ਜੀ ਬੜਾ ਵੱਡਾ ਕਹਿਰੀ ਹਮਲਾ ਸੀ, ਇਹ ਸੰਭਾਲਣਾ ਔਖਾ ਸੀ, ਘੇਰਾ ਟੁੱਟ ਜਾਂਦਾ ਹੈ, ਪਰਿਵਾਰ, ਬੱਚੇ, ਨੌਜਵਾਨ ਭੈਣਾਂ, ਬੱਚੀਆਂ ਸਾਰਿਆਂ ਉਹਨਾਂ ਨੂੰ ਵੀ ਬਹੁਤ ਸ਼ਹਾਦਤਾਂ ਪਾਈਆਂ। ਜਿੰਨਾ ਸੰਘਰਸ਼ ਹੋਇਆ ਉਹ ਵੀ ਸ਼ਹਾਦਤਾਂ ਜੂਝ ਕੇ ਪਾਉਂਦੇ ਰਹੇ। ਇਸ ਘੇਰੇ ਦੇ ਵਿੱਚ, ਇਸ ਹਮਲੇ ਦੇ ਵਿੱਚ ਲੜਦੇ ਲੜਦੇ ਫਿਰ ਆਪਣੀ ਜਗ੍ਹਾ ਤੋਂ ਪਿੱਛੇ ਨੂੰ ਹਟਦੇ ਗਏ, ਜੋ ਪਹਿਲਾਂ ਸੋਚਿਆ ਸੀ ਕਿ ਇਸ ਇਲਾਕੇ 'ਚ ਜਾਣਾ, ਬਰਨਾਲੇ ਦੇ ਇਲਾਕੇ ਨੂੰ। ਕਈ ਕਿਲੋਮੀਟਰ ਤੱਕ ਇਹ ਜੰਗ ਹੁੰਦਾ ਗਿਆ, ਸੈਂਕੜੇ ਹਜ਼ਾਰਾਂ ਸ਼ਹਾਦਤਾਂ ਹੋ ਗਈਆਂ। ਅਖੀਰ ਫੌਜ, ਜਿਹੜੀ ਫੌਜ ਸੀ ਅਬਦਾਲੀ ਦੀ, ਇਹ ਫੌਜ ਵੀ ਹੁਣ ਲੰਮਾ ਪੈਂਡਾ ਤੈਅ ਕਰਕੇ ਆਈ ਸੀ, ਲੜਨਾ ਇਹਨਾਂ ਨੂੰ ਵੀ ਔਖਾ ਸੀ, ਨੁਕਸਾਨ ਉਹਦਾ ਵੀ ਬਹੁਤ ਹੋਇਆ ਹੈ। ਤੇ ਲੜਦੇ ਲੜਦੇ ਦੁਪਹਿਰ ਬਾਅਦ ਤੱਕ ਥੱਕ ਗਏ। ਸਿੰਘਾਂ ਦਾ ਜਿਹੜਾ ਸੀਗਾ ਮਕਸਦ ਉਹਨਾਂ ਨਾਲ ਲੜਨਾ ਘੱਟ ਸੀ, ਇਹ ਸੀ ਕਿ ਪਰਿਵਾਰਾਂ ਨੂੰ ਇੱਕ ਵਾਰੀ ਸਾਂਭ ਦਈਏ, ਫੇਰ ਦੇਖਦੇ ਹਾਂ। ਸੋ ਚੱਲਦੇ ਚੱਲਦੇ ਇਹ ਕਈ ਪਿੰਡਾਂ ਦੇ ਵਿੱਚ ਦੀ, ਨਗਰਾਂ ਦੇ ਵਿੱਚ ਦੀ, ਇਹ ਚੱਲਦੇ ਚੱਲਦੇ ਸ਼ਹਾਦਤਾਂ ਪਾਉਂਦੇ ਹੋਏ, ਯੁੱਧ ਕਰਦੇ, ਸੰਘਰਸ਼ ਕਰਦੇ ਜਥੇ ਜਿਹੜੇ ਆ ਫਿਰ ਇਹ ਬਰਨਾਲੇ ਵੱਲ ਨੂੰ ਹੋ ਜਾਂਦੇ ਨੇ। ਇੰਨੇ ਨੂੰ ਅਬਦਾਲੀ ਪੜਾਅ ਕਰਦਾ। ਫਿਰ ਵਿੱਚ ਉਸ ਵੇਲੇ ਬਾਬਾ ਆਲਾ ਸਿੰਘ ਆਦਿਕ ਵਿੱਚ ਪੈਂਦੇ ਨੇ, ਕੁਝ ਟਿਕਾਓ ਹੁੰਦਾ। ਇਸ ਹੱਲੇ ਦੇ ਵਿੱਚ ਸਾਧ ਸੰਗਤ ਜੀ ਇੱਕ ਦਿਨ ਦੇ ਵਿੱਚ 30 ਤੋਂ 35 ਹਜ਼ਾਰ ਸਿੰਘ, ਸਿੰਘਣੀਆਂ, ਭੁਜੰਗੀ ਸ਼ਹੀਦੀ ਪ੍ਰਾਪਤ ਕਰਦੇ ਨੇ। ਤੇ ਇਸ ਹਮਲੇ ਦਾ ਨਾਮ ਹੈ ਵੱਡਾ ਘੱਲੂਘਾਰਾ। ਪਰ ਇਸ ਵੱਡੇ ਘੱਲੂਘਾਰੇ 'ਚੋਂ ਕੁਝ ਇੱਕ ਤੱਥ ਸਾਹਮਣੇ ਆਉਂਦੇ ਨੇ। ਸ਼ਾਮ ਦੇ ਵੇਲੇ ਜਦੋਂ ਸਿੰਘਾਂ ਦੀਆਂ ਲਾਸ਼ਾਂ ਨੂੰ, ਸਰੀਰਾਂ ਨੂੰ ਸੰਭਾਲਿਆ ਜਾ ਰਿਹਾ ਹੈ, ਇੱਕ ਸਿੰਘ ਉੱਚੀ ਉੱਚੀ ਕਹਿੰਦਾ, ਤਤ ਖਾਲਸਾ ਸੋ ਰਹਿਓ ਗਇਓ ਸਫੋਟ ਗਵਾਏ।
ਕਹਿੰਦੇ ਤੱਤ ਖਾਲਸਾ ਤੇ ਅਜੇ ਰਹਿ ਗਿਆ ਹੈ, ਇਹ ਤਾਂ ਜਿਹੜੀ ਥੋੜ੍ਹੀ ਮੋਟੀ ਕੋਈ ਖੋੜ ਸੀ ਨਿਕਲ ਗਈ ਹੈ, ਤੱਤ ਖਾਲਸਾ ਤੇ ਕਾਇਮ ਆ ਜੇ। ਸਾਰਿਆਂ ਦੇ ਸਰੀਰਾਂ ਤੇ ਫੱਟ ਲੱਗੇ ਹੋਏ ਨੇ, ਕਿਸੇ ਦੇ ਪਰਿਵਾਰ ਦਾ ਕੋਈ ਮੈਂਬਰ, ਕਿਸੇ ਦਾ ਦੋਸਤ, ਮਿੱਤਰ, ਭਰਾ, ਪਿਤਾ ਸ਼ਹਾਦਤ ਪ੍ਰਾਪਤ ਕਰ ਗਿਆ ਹੈ, ਪਰ ਚੜ੍ਹਦੀ ਕਲਾ ਸੀ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਹੜਾ ਮੁਖੀ ਜਰਨੈਲ ਸੀ ਉਸ ਵੇਲੇ, ਜਿਹਨੇ ਬਾਅਦ 'ਚ ਸਰਹੰਦ ਜਿੱਤ ਕੇ ਦਿੱਤੀ, ਉਹਦੇ ਇਕੱਲੇ ਦੇ ਸਰੀਰ ਦੇ ਉੱਪਰ 22 ਫੱਟ ਲੱਗੇ ਸੀ, 22। ਆਪਣੇ ਕੋਈ ਥੋੜ੍ਹੀ ਜਿਹੀ ਚਾਕੂ ਛੁਰੀ ਕੋਈ ਹੱਥ ਤੇ ਵੱਜ ਜਾਏ ਨਾ, ਵਖਤ ਪੈ ਜਾਂਦਾ ਵੀ ਕਿਵੇਂ ਸੰਭਾਲ ਕਰਨੀ ਆ। ਤਲਵਾਰਾਂ ਦੇ, ਤੀਰਾਂ ਦੇ, ਗੋਲੀਆਂ ਦੇ ਮਿਲਾ ਕੇ 22 ਫੱਟ ਇਕੱਲੇ ਜੱਸਾ ਸਿੰਘ ਆਹਲੂਵਾਲੀਆ ਦੇ ਸਰੀਰ ਤੇ ਲੱਗੇ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਲੱਤ ਤੇ ਤੋਪ ਦਾ ਗੋਲਾ ਵੱਜਦਾ ਹੈ, ਪਰਵਾਹ ਨਹੀਂ ਕਰਦੇ ਹੈਗੇ, ਉਹਨੂੰ ਕਮਰ ਕਸੇ ਦੇ ਖੋਲ੍ਹ ਕੇ ਬੰਨ੍ਹ ਲੈਂਦੇ ਨੇ ਘੋੜੇ ਦੀ ਕਾਠੀ ਨਾਲ, ਫੇਰ ਲੜਦੇ ਨੇ। ਬੜਾ ਵੱਡਾ ਸੰਘਰਸ਼ ਹੋਇਆ। ਅਖੀਰ ਸ਼ਾਮ ਨੂੰ ਇਹ ਲੜਾਈ ਜਿਹੜੀ ਹੈ ਫਿਰ ਮੱਧਮ ਹੁੰਦੀ ਹੈ, ਦੋਹੇ ਫੌਜਾਂ ਆਰਾਮ ਕਰਦੀਆਂ, ਸਿੱਖ ਫੌਜਾਂ ਆਪਣੇ ਟਿਕਾਣੇ ਤੇ ਜਾਂਦੀਆਂ ਨੇ। ਤੇ ਇਸ ਦਿਨ 'ਚ ਫਿਰ ਵੱਡਾ ਘੱਲੂਘਾਰਾ ਹੁੰਦਾ, ਅਬਦਾਲੀ ਆਪਣੀ ਫੌਜ ਨੂੰ ਲੈ ਕੇ ਮੁੜਦਾ ਜੇਤੂ ਦੀ ਮੁਦਰਾ ਦੇ ਵਿੱਚ ਕਿ ਮੈਂ ਹੁਣ ਬਦਲਾ ਲੈ ਲਿਆ। ਇਹ ਫਰਵਰੀ ਦੀ ਗੱਲ ਹੈ। ਪਰ ਫਿਰ ਸਾਧ ਸੰਗਤ ਜੀ, ਪੰਥ ਨੇ ਇਸ ਗੱਲ ਦੀ ਕਸਕ ਰੱਖੀ ਕਿ ਅਬਦਾਲੀ ਦੀ ਭਾਜੀ ਮੋੜਨੀ ਹੈ। ਉਦੋਂ ਅਗਲੇ ਮਹੀਨੇ ਹੀ ਹੋਲਾ ਮਹੱਲਾ ਹੋਇਆ, ਪੰਥ ਸ੍ਰੀ ਅਨੰਦਪੁਰ ਸਾਹਿਬ ਇਕੱਠਾ ਹੋਇਆ, ਸਾਰੇ ਜਥੇਦਾਰ ਇਕੱਠੇ ਹੋ ਕੇ ਉੱਥੇ ਮਤਾ ਪਕਾਇਆ। ਜਦੋਂ ਅਬਦਾਲੀ ਨੇ ਹਮਲਾ ਕੀਤਾ ਅਗਲਾ, ਤੇ ਉਹਨੂੰ ਫੇਰ ਦਸਤ ਪੰਜਾ ਦੇਣ ਲਈ ਖੜ੍ਹੇ ਹੋ ਗਏ। ਫੇਰ ਇਹਨੂੰ ਸਾਧ ਸੰਗਤ ਜੀ ਰਾਵੀ ਟੱਪਣ ਨਹੀਂ ਦਿੱਤੀ ਹੈ, ਸਤਲੁਜ ਤੇ ਰਾਵੀ ਟੱਪਣ ਨਹੀਂ ਦਿੱਤੀ, ਉੱਥੇ ਫੌਜ ਇਹਦੀ ਰੋਕ ਦਿੱਤੀ, ਅੱਗੇ ਆਉਣ ਨਹੀਂ ਦਿੱਤਾ ਹੈ ਫਿਰ ਇਸ ਨੂੰ। ਸੋ ਇਹ ਹੈ ਘੱਲੂਘਾਰੇ ਦਾ ਇਤਿਹਾਸ। ਅੱਜ ਦੇ ਦਿਹਾੜੇ ਕੌਮ ਦੇ ਲਈ ਜੂਝਣ ਵਾਲੇ ਮਹਾਨ ਸਿੰਘਾਂ, ਸ਼ਹੀਦਾਂ, ਭੁਜੰਗੀਆਂ ਦੇ, ਉਹਨਾਂ ਦੇ ਮਹਾਨ ਕਾਰਨਾਮੇ, ਸ਼ਹਾਦਤਾਂ ਨੂੰ ਲੈ ਕੇ ਵੱਡੇ ਘੱਲੂਘਾਰੇ ਦੇ ਦਿਹਾੜੇ ਨੂੰ ਆਪਾਂ ਯਾਦ ਕਰ ਰਹੇ ਹਾਂ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰੂ ਮਹਾਰਾਜ, ਜੋ ਉਸ ਵੇਲੇ ਦਾ ਇਤਿਹਾਸ ਹੈ, ਕਿਸ ਤਰ੍ਹਾਂ ਪੰਥ ਵਿੱਚ ਆਪਸੀ ਪਿਆਰ, ਜਥੇਬੰਦੀਆਂ ਵਿੱਚ ਆਪਸੀ ਪਿਆਰ, ਕਿਵੇਂ ਕੌਮ ਦੇ ਲਈ ਜੂਝਣ ਦਾ ਚਾਅ ਸੀ, ਉਹੋ ਜਿਹਾ ਚਾਅ ਅੱਜ ਵੀ ਸਾਡੇ ਅੰਦਰ ਪੈਦਾ ਹੋਵੇ। ਕਿਰਪਾ ਕਰੋ, ਸਿੱਖ ਦਾ ਸਿੱਖ ਨਾਲ ਪਿਆਰ ਬਣੇ, ਪੰਥ ਦੀ ਚੜ੍ਹਦੀ ਕਲਾ ਹੋਵੇ, ਇਹ ਅਰਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ ਹੈ। ਸਤਿਗੁਰੂ ਜੀ ਕਿਰਪਾ ਕਰਨ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਹਾਜ਼ਰੀ ਭਰੀ, ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਆਓ ਸਾਧ ਸੰਗਤ ਜੀ, ਅਖੀਰਲੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰੀਏ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।